16 ਮਾਰਚ 2025 ਦੀ ਵੀਡੀਓ ਬਣਾ ਰਹੇ ਹਾਂ ਭਰਾਵੋ। ਸਾਰੇ ਭਰਾਵਾਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ। ਕਿਹੜੇ ਭਰਾਵਾਂ ਦੇ ਫੋਨ ਆ ਰਹੇ ਸੀਗੇ ਪਿਛਲੇ 10-15 ਦਿਨਾਂ ਤੋਂ ਟਰੈਕਟਰ ਕਿਰਾਏ ਦੇ ਸੰਬੰਧ 'ਚ, ਤੁਹਾਨੂੰ ਦੱਸਿਆ ਜੀ ਭਰਾਵੋ ਵੀ 16 ਤਰੀਕ ਤੋਂ ਬੁਕਿੰਗ ਸਟਾਰਟ ਕਰਾਂਗੇ, ਬੁਕਿੰਗ ਸ਼ੁਰੂ ਕਰਾਂਗੇ 16 ਮਾਰਚ 2025 ਤੋਂ। ਕਿਹੜੇ ਭਰਾਵਾਂ ਨੇ ਟਰੈਕਟਰ ਕਿਰਾਏ ਤੇ ਲੈਣੇ ਆ, ਕੋਈ ਤੂੜੀ ਵਾਲੀ ਮਸ਼ੀਨ ਵਾਸਤੇ ਲੈਣਾਗਾ ਜਾਂ ਹੋਰ ਕੋਈ ਢੋ ਢਵਾਈ ਵਾਸਤੇ ਲੈਣਾਗਾ ਜਾਂ ਕਿਸੇ ਵੀ ਕੰਮ ਵਾਸਤੇ ਟਰੈਕਟਰ ਲੈਣਾਗਾ, ਤਾਂ ਜਰੂਰ ਵੜੈਚ ਟਰੈਕਟਰ ਨਾਲ ਸੰਪਰਕ ਕਰ ਲਿਓ। ਇੱਕ ਵਾਰ ਕਿਹੜਾ ਆਹ ਹਾੜੀ ਦੇ ਸੀਜ਼ਨ 'ਚ ਭਰਾਵੋ ਵੀ ਨੇੜੇ ਨੇੜੇ ਏਰੀਏ 'ਚ ਹੀ ਦੇਵਾਂਗੇ, ਜ਼ਿਆਦਾ ਦੂਰ ਵਾਲੇ ਭਰਾ ਸੰਪਰਕ ਨਾ ਕਰਨ, ਹੱਥ ਬੰਨ੍ਹ ਕੇ ਬੇਨਤੀ ਹੈ। ਕਦੋਂ ਐ ਮੰਨ ਲਓ ਦੂਜਾ ਸੀਜ਼ਨ ਹੁੰਦਾਗਾ, ਉਦੋਂ ਤਾਂ ਆਪਾਂ 200 ਕਿਲੋਮੀਟਰ ਦੇ ਏਰੀਏ 'ਚ ਵੀ ਦਿੱਤੇ ਆ। ਗੱਲ ਕਰੀਏ ਸੀਜ਼ਨ ਛੋਟਾ ਹੁੰਦਾ, ਇਸ ਕਰਕੇ ਆਪਾਂ 50, 55 ਕਿਲੋਮੀਟਰ ਦੇ ਏਰੀਆ ਦੇ ਭਰਾ ਹੀ ਸੰਪਰਕ ਕਰਨ, ਨੇੜੇ ਨੇੜੇ ਦੇ ਸੰਪਰਕ ਕਰਨ। ਦੂਰ ਹੱਥ ਬੰਨ੍ਹ ਕੇ ਬੇਨਤੀ ਹੈ ਭਰਾਵਾਂ ਨੂੰ ਵੀ ਦੂਰ ਵਾਲੇ ਭਰਾ ਨਾ ਸੰਪਰਕ ਕਰਨ, ਦੂਰ ਆਪਾਂ ਟਰੈਕਟਰ ਕਿਰਾਏ ਤੇ ਨਹੀਂ ਦੇਣੇਗੇ। ਕਿਹੜੇ ਭਰਾਵਾਂ ਨੇ ਸਾਡੇ ਪਿੰਡ ਤੋਂ ਆਸ-ਪਾਸ, ਕਿਵੇਂ ਤਲਵੰਡੀ ਸਾਬੋ, ਮਾਨਸਾ, ਬਠਿੰਡਾ, ਰਾਮਪੁਰਾ, ਇਹ ਏਰੀਆ ਦੇ ਭਰਾ ਸੰਪਰਕ ਕਰ ਸਕਦੇ ਆ। ਮੌੜ ਮੰਡੀ ਵਾਲੇ ਦੂਰ ਟਰੈਕਟਰ ਕਿਰਾਏ ਤੇ ਨਹੀਂ ਦਿੰਦੇਗੇ। ਐ ਮੰਨ ਲਓ 35 HP, 40 HP, 45 HP, 50 HP, 55, 65, 75 HP ਤੱਕ ਆਪਣੇ ਕੋਲ ਟਰੈਕਟਰ ਹੈਗੇ ਆ। 2 wheel, 4 wheel, 3 speed, 4 speed, 5 speed, ਸਾਰੇ ਟਰੈਕਟਰ ਹੀ ਹੈਗੇ ਆਪਣੇ ਕੋਲੇ। ਅਗਰ ਨੇੜੇ ਵਾਲੇ ਭਰਾ ਸੰਪਰਕ ਕਰਨ, ਕਿਹੜੇ ਭਰਾਵਾਂ ਨੇ ਕਿਹੜੇ ਹਿਸਾਬ ਨਾਲ ਤੁਸੀਂ ਟਰੈਕਟਰ ਵੀ ਕੰਮ ਵਾਸਤੇ ਲੈਣਾ, ਉਸ ਹਿਸਾਬ ਨਾਲ ਹੀ ਕਿਰਾਇਆ ਗਾ। ਤਕਰੀਬਨ 2000 ਰੁਪਈਆ ਦਿਹਾੜੀ ਦਾ, 2000 ਰੁਪਈਆ ਦਿਹਾੜੀ ਦੇ ਆਸ-ਪਾਸ ਕਿਰਾਇਆ ਗਾ। ਤੁਹਾਨੂੰ ਆਈਡੀਆ ਦੱਸਤਾ ਮੋਟਾ ਜਿਹਾ, ਬਾਕੀ ਕੰਮ ਦੇ ਹਿਸਾਬ ਨਾਲ ਹੋ ਜਾਂਦਾ ਭਰਾਵੋ, ਪੈਸੇ ਘਟ ਵੀ ਸਕਦੇ ਆ ਤੇ ਪੈਸੇ ਵੱਧ ਵੀ ਸਕਦੇ ਆ। ਆਈਡੀਆ ਤੁਸੀਂ 2000 ਦਾ ਮੰਨ ਲਓ, 2000 ਦੇ ਆਸ-ਪਾਸ ਪਰ ਦਿਨ ਦਾ, ਇੱਕ ਦਿਨ ਦਾ ਕਿਰਾਇਆ ਲੱਗੂਗਾ। ਕਿਹੜੇ ਭਰਾਵਾਂ ਨੇ ਟਰੈਕਟਰ ਕਿਰਾਏ ਤੇ ਲੈਣੇ, ਮੇਰਾ ਨੰਬਰ ਹੈਗਾ 92026404, 94174 62846 ਮੇਰੇ ਫਾਦਰ ਸਾਹਿਬ ਦਾ ਨੰਬਰ ਆ। ਆਹ ਤਾਂ ਆਹ ਨੰਬਰ ਦਿੱਤੇ ਹੋਏ, ਇਹਨਾਂ ਤੇ ਤੁਸੀਂ ਸੰਪਰਕ ਕਰ ਲਿਓ। ਮੇਰਾ ਨੰਬਰ 92026404। ਕੋਈ ਟਰੈਕਟਰ ਤੁਸੀਂ ਖਰੀਦਣੇ ਆ ਜਾਂ ਵੇਚਣੇ ਆ ਜਾਂ ਆਪਣੇ ਟਰੈਕਟਰਾਂ ਤੇ ਲੋਨ ਕਰਵਾਉਣਾਗਾ, ਤਾਂ ਵੀ ਵੜੈਚ ਟਰੈਕਟਰ ਨਾਲ ਸੰਪਰਕ ਕਰ ਲਓ। ਜੇਕਰ ਤੁਸੀਂ ਆਪਣੇ ਕਿਸੇ ਵੀ ਟਰੈਕਟਰ ਤੇ ਲੋਨ ਕਰਵਾਉਣਾਗਾ, ਤੁਹਾਡੇ ਟਰੈਕਟਰਾਂ ਤੇ ਵੀ ਲੋਨ ਕਰਵਾ ਕੇ ਦੇਵਾਂਗੇ ਆਸਾਨ ਕਿਸ਼ਤਾਂ। ਕਈ ਵਾਰ ਆਪਦੇ ਕੋਲੇ, ਜ਼ਿਮੀਂਦਾਰ ਕੋਲੇ, ਭਰਾ ਕੋਲੇ ਟਰੈਕਟਰ ਹੁੰਦਾਗਾ, ਕਈ ਵਾਰ ਪੇਮੈਂਟ ਦੀ ਲੋੜ ਹੁੰਦੀ ਆ, ਤਾਂ ਤੁਹਾਨੂੰ ਵੀ ਤੁਹਾਡੇ ਟਰੈਕਟਰ ਤੇ ਵੀ ਲੋਨ ਕਰਵਾ ਕੇ ਦੇਵਾਂਗੇ। ਜੇ ਸਾਥੋਂ ਕੋਈ ਵੀ ਟਰੈਕਟਰ ਖਰੀਦਣਾ, ਹਰੇਕ ਪ੍ਰਕਾਰ ਦੇ ਆਪਣੇ ਕੋਲੇ ਟਰੈਕਟਰ ਲੱਗ ਚੁੱਕੇ ਆ। ਵੜੈਚ ਟਰੈਕਟਰ, ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ 'ਚ। ਕੋਈ ਵੀ ਟਰੈਕਟਰ ਖਰੀਦਣਾ, ਕਿਵੇਂ ਸਵਰਾਜ, ਸੋਨਾਲੀਕਾ, ਅਰਜਨ ਵਗੈਰਾ, ਸਾਡੀ ਲੋਕੇਸ਼ਨ ਤੁਹਾਨੂੰ ਦਿੱਤੀ ਹੋਈ ਆ। ਪਿੰਡ ਭਾਈ ਬਖਤੌਰ ਆ ਸਾਡਾ, ਡਿਸਟ੍ਰਿਕਟ ਬਠਿੰਡਾ, ਰਾਮਪੁਰੇ ਤੋਂ 25 ਕਿਲੋਮੀਟਰ, ਤਲਵੰਡੀ ਤੋਂ 18, ਬਠਿੰਡੇ ਤੋਂ 28। ਇਹ ਲੋਕੇਸ਼ਨ ਤੇ ਤੁਸੀਂ ਸੰਪਰਕ ਕਰ ਲਿਓ, ਵੀਡੀਓ ਨੂੰ ਅੱਗੇ ਸਾਂਝਾ ਕਰ ਲਿਓ। ਕੋਈ ਵੀ ਟਰੈਕਟਰ ਖਰੀਦਣਾਗਾ, ਤੁਸੀਂ ਜਰੂਰ ਕਮੈਂਟ ਕਰਕੇ ਦੱਸ ਸਕਦੇ ਹੋ।
ਤੁਹਾਨੂੰ ਉਹੋ ਜਿਹਾ ਟਰੈਕਟਰ ਹੀ ਮੁਹੱਈਆ ਕਰਵਾ ਕੇ ਦੇਵਾਂਗੇ। ਕਿਵੇਂ ਆਪਣੇ ਕੋਲੇ ਹਰੇਕ ਪ੍ਰਕਾਰ ਦੇ ਟਰੈਕਟਰ ਆ, ਸੋਨਾਲੀਕਾ 60 ਵਾਲੇ ਹੈਗੇ ਆ, 5210 ਗੇਅਰ ਪ੍ਰੋ ਹੈਗਾ, ਸੋਨਾਲੀਕਾ 750 ਹੈਗਾ ਗਾ, ਸੋਨਾਲੀਕਾ ਐ ਹੁਣ DI ਹੈਗਾ ਗਾ। ਸਾਰੇ ਟਰੈਕਟਰ ਤਕਰੀਬਨ ਵੜੈਚ ਟਰੈਕਟਰ, ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ 'ਚ ਇਹ ਟਰੈਕਟਰ ਆ ਕੇ ਲੱਗ ਚੁੱਕੇ ਆ। ਕਿਰਾਏ ਦੇ ਸੰਬੰਧ 'ਚ ਜ਼ਰੂਰ ਸੰਪਰਕ ਕਰਨ, ਕਿਉਂ ਆਪਾਂ ਡੇਟਾਂ ਤੁਹਾਨੂੰ ਕਾਫੀ ਭਰਾਵਾਂ ਨੂੰ ਡੇਟ ਦਿੱਤੀ ਹੋਈ ਸੀ ਵੀ 16 ਮਾਰਚ ਤੋਂ ਆਪਾਂ ਸਟਾਰਟ ਕਰਾਂਗੇ, ਬੁਕਿੰਗ ਸ਼ੁਰੂ ਕਰਾਂਗੇ। ਕਿਉਂ ਪਹਿਲਾਂ ਟਾਈਮ ਲੰਮਾ ਹੋ ਜਾਂਦਾ, ਉਸ ਹਿਸਾਬ ਨਾਲ ਸੈਟਿੰਗ ਨਹੀਂ ਹੁੰਦੀ ਗੀ, ਟਰੈਕਟਰ ਵਗੈਰਾ ਦਾ ਨਹੀਂ ਪਤਾ ਲੱਗਦਾ ਕਿਹੜੇ ਕਿਹੜੇ ਹੈਗੇ ਆ। 16 ਮਾਰਚ ਅੱਜ ਦਿਨ ਐਤਵਾਰ ਤੋਂ ਬੁਕਿੰਗ ਸਟਾਰਟ। ਅੱਜ ਦੋ ਟਰੈਕਟਰ ਪਹਿਲਾਂ ਤੋਂ ਪਹਿਲਾਂ ਬੁੱਕ ਕਰ ਚੁੱਕੇ ਆ। ਹੋਰ ਵੀ ਕਿਸੇ ਭਰਾਵਾਂ ਨੇ ਟਰੈਕਟਰ ਬੁੱਕ ਕਰਵਾਉਣੇ ਆ ਤਾਂ ਵੜੈਚ ਟਰੈਕਟਰ, ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ ਨਾਲ ਸੰਪਰਕ ਕਰੋ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ। ਵੀਡੀਓ ਨੂੰ ਅੱਗੇ ਸ਼ੇਅਰ ਕਰਨਾ, ਲਾਈਕ ਕਰਨਾ ਤੇ ਕਮੈਂਟ ਕਰਨਾ। ਧੰਨਵਾਦ।